ਕਹੋ タル ਗੁਰ ਸੇਵੀਐ ਅਹਨਸ ਸਹਜ ਸੁਪਾਏ ਦਰਸਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਹੋਵੈ ਸਿਫਤ ਖਸਮਨੀ ਨੂਰ ਅਰਸ ਹਉ ਕਰਸ ਹਉ ਉਦੋ ਡਿਠੇ ਸਚੇ ਪਾਤ ਸਹ ਮਲ ਜਨਮ ਜਨਮ ਦੇ ਸਜਣ ਸਚਾ ਪਾਤ ਸਾਹੋ ਸਿਰ ਸਾਹਾਂ ਦੇ ਜਿਸ ਪਾਸ ਬਹਿਠੇ ਆ ਸੋਹੀ ਐ ਸਵਨਾ ਦਾਵੀ ਸਜਣ ਸਚਾ ਪਾਤ ਸਾਹੋ ਸਿਰ ਸਾਹੰਦੈ ਜਿਸ ਪਾਸ ਬਹਿਠੇ ਆ ਸੋਹੀ ਐ ਸਵਨਾਦਾ ਵੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਰਠ ਮਹੱਲਾ ਪੰਜਵਾਂ ਚਰਨ ਕਮਲ ਸਿਉ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੁਣ ਅਮੋਲ ਜਿਸ ਰਿਦੈ ਨਾ ਵਸੇ ਆ ਤੇ ਨਰ ਤ੍ਰਿਸ਼ਣ ਤਿਰਖਾਈ ਚਰਨ ਕਾਮਲ ਸੋ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੋਣ ਅਮੋਲ ਜਿਸ ਹਿਰਦੈ ਨ ਵਸੇ ਆ ਤੇ ਨਰ ਤ੍ਰਿਸ਼ਨਾ ਤਿਰਖਾਈ ਹਰ ਆਰਾਧੇ ਰੋਗ ਅਨੰਦਾਈ ਜਿਸਨੋ ਵਿਸਰੇ ਮੇਰਾ ਰਾਮ ਸਨੇਹੀ ਤਿਸ ਲਖ ਬੇਦਨ ਜਾਣਾਈ ਰਹਾ ਜਹ ਜਨ ਓਟ ਗਹੀ ਪ੍ਰਵਤ ਤੇਰੀ ਸੇ ਸੁਖੀਏ ਪ੍ਰਭ ਸਰਣੇ ਜਿਹ ਨਾਰਦ ਸਿਰਿਆ ਪੁਰਖ ਵਿਧਾਤਾ ਤੇ ਦੁਖੀ ਆ ਮਹ ਗਰਣ ਜਿਹ ਗੁਰ ਮਾਨ ਪ੍ਰਭੂ ਲਿਵ ਲਾਈ ਤੇਹ ਮਹਾ ਆਨੰਦ ਰਸ ਕਰਿਆ ਜਹ ਪ੍ਰਭੂ ਦਸਾਰ ਗੁਰ ਤੇ ਬੇ ਮੁਖਾਈ ਤੇ ਨਰਕ ਘੋਰ ਮੈਂ ਪਰਿਆ ਜਿਤ ਕੋ ਲਾਇਆ ਤਿਤ ਹੀ ਲਾਗਾ ਸੋਹੀ ਵਰਤਾਰਾ ਨਾਨਕ ਸਹਿ ਪਕਰੀ ਸੰਤਨ ਕੀ ਰਿਦਾ ਭਏ ਮਗਨ ਚਰਨ ਨਾਰਾ ਜਿਤ ਕੋ ਲਾਇ ਤਿਤ ਹੀ ਲਾਗਾ ਤਸੋਹੀ ਵਰਤਾਰ ਨਾਨਕ ਸਹਿ ਪਕਰੀ ਸੰਤਨ ਕੀ ਹਿਰਦੈ ਭੈ ਮਗਨ ਚਰਨਾਰਾ ਵਾਹਿਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਸੋਰਠਾ ਮਹੱਲਾ ਪੰਜਵਾ ਚਰਨ ਕਮਲ ਸਿਓ ਜਾ ਕਾ ਮਨ ਲੀਨਾ ਸੇ ਜਨ ਤ੍ਰਿਪਤ ਆਗਾਈ ਗੁਣ ਅਮੋਲ ਜਿਸ ਰਿਦੈ ਨ ਵਸਿਆ ਤੇ ਨਰ ਤ੍ਰਿਸ਼ਨਾ ਤਿਰਖਾਈ